ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਨੂੰ। ਇੱਕ ਆ ਤੁਹਾਨੂੰ ਨੀਲੀ ਰਾਵੀ ਦਾ ਨਗੀਨਾ ਦਿਖਾ ਰਹੇ ਹਾਂ। ਇਹ ਜੋ ਗੋਲਡਨ ਬੂਰਾ ਬੁੱਲ ਆ ਲੌਂਗੋਵਾਲ ਵਾਲਾ, ਉਹਦੀ ਕੱਟੀ ਆ ਜੀ। ਇਹਦੀ ਉਮਰ ਇੱਕ ਸਾਲ ਆ, ਥੋੜ੍ਹੀ ਜਿਹੀ ਵੱਧ ਹੋ ਗਈ, ਤੇ ਇਹਦੀ ਮਾਂ ਕਾਲੀ ਨੀਲੀ ਰਾਵੀ ਆ। ਥਣ ਲੇਵੇ ਦੀ ਕੁਆਲਿਟੀ ਦੇਖੋ, ਬਹੁਤ ਵਧੀਆ ਥਣ ਲੱਗਿਆ ਵਾ। ਪੂਰੀ ਮਾਰਕਿੰਗ ਆ ਬੂਰੀ, ਸਿੰਗ ਇਹ ਮੀਣੇ। ਆਹ ਉਸ ਕੱਟੀ ਦੀ ਮਾਂ ਜੀ, ਇਸ ਦੇ ਵਿੱਚੋਂ ਆਈ ਹੈ ਇਹ। ਗੋਲਡਨ ਬੂਰਾ ਜੋ ਲੌਂਗੋਵਾਲ ਵਾਲਾ ਬੁੱਲ ਆ, ਪੂਰੀ ਕੱਟੀ। ਅੱਖਾਂ ਦੀ ਕੁਆਲਿਟੀ, ਹੈੱਡ ਫੇਸ ਦੇਖ ਸਕਦੇ ਹੋ ਤੁਸੀਂ। ਬਹੁਤ ਵਧੀਆ ਕੱਟੀ ਬਣੇਗੀ ਬੂਰੀ। ਇਹ ਲੌਂਗੋਵਾਲਾ ਗੋਲਡਨ ਬੂਰਾ ਬੁੱਲ ਆ ਜੋ, ਉਹਦਾ ਰਿਜ਼ਲਟ ਆ ਜੀ। ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ।